ਸਤਿ ਸ਼੍ਰੀ ਅਕਾਲ ਸਾਥੀਓ, ਅੱਜ ਦੀ ਵੀਡੀਓ ਬਹੁਤ ਜ਼ਰੂਰੀ ਹੈ। ਪੰਜਾਬ ਸਰਕਾਰ ਨੇ ਦੋ ਹਜ਼ਾਰ ਪੱਚੀ ਲਈ ਨਵੀਂ ਕਿਸਾਨ ਕਰਜ਼ਾ ਮਾਫੀ ਯੋਜਨਾ ਦਾ ਐਲਾਨ ਕੀਤਾ ਹੈ। ਜਿਹੜੇ ਕਿਸਾਨ ਆਪਣੇ ਕਰਜ਼ਾ ਕਰਜ਼ੇ ਕਾਰਨ ਪਰੇਸ਼ਾਨ ਸਨ, ਹੁਣ ਉਹਨਾਂ ਲਈ ਵੱਡੀ ਰਾਹਤ ਆਈ ਹੈ। ਆਓ ਪੂਰੀ ਜਾਣਕਾਰੀ ਦੇਖਦੇ ਹਾਂ ਕੀ ਹੈ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰ ਦਿਓ। ਚਲਦੇ ਹਾਂ ਆਪਾਂ ਅੱਗੇ ਵੀਡੀਓ ਤਰਫ। ਕੀ ਖਬਰ ਹੈ ਅੱਜ ਦੀ, ਯੋਜਨਾ ਕੀ ਹੈ? ਸਭ ਤੋਂ ਪਹਿਲਾਂ ਗੱਲ ਕਰੀਏ ਯੋਜਨਾ ਕੀ ਹੈ। ਪੰਜਾਬ ਸਰਕਾਰ ਨੇ ਛੋਟੇ ਅਤੇ ਮੱਧਮ ਕਿਸਾਨਾਂ ਲਈ ਕਰਜ਼ਾ ਮਾਫ ਕਰਨ ਦੀ ਯੋਜਨਾ ਚਲਾਈ ਹੈ। ਇਹ ਯੋਜਨਾ ਉਹਨਾਂ ਕਿਸਾਨਾਂ ਲਈ ਹੈ ਜਿਨ੍ਹਾਂ ਦੀ ਜ਼ਮੀਨ ਘੱਟ ਹੈ ਅਤੇ ਉਹ ਆਪਣੇ ਕਰਜ਼ੇ ਨੂੰ ਵਾਪਸ ਨਹੀਂ ਦੇ ਸਕਦੇ। ਠੀਕ ਹੈ। ਉਸ ਤੋਂ ਬਾਅਦ ਗੱਲ ਕਰੀਏ, ਕਿਸਾਨਾਂ ਲਈ ਵੱਡੀ ਖੁਸ਼ਖਬਰੀ ਹੈ ਇਹ। ਸਰਕਾਰ ਨੇ ਢਾਈ ਏਕੜ ਜ਼ਮੀਨ ਵਾਲੇ ਕਿਸਾਨਾਂ ਦੇ ਕਰਜ਼ੇ ਮਾਫ ਕਰਨ ਦਾ ਐਲਾਨ ਕੀਤਾ ਹੈ। ਇਸ ਯੋਜਨਾ ਨਾਲ ਕਈ ਹਜ਼ਾਰ ਕਿਸਾਨਾਂ ਨੂੰ ਫਾਇਦਾ ਹੋਵੇਗਾ। ਉਸ ਤੋਂ ਬਾਅਦ ਗੱਲ ਕਰੀਏ ਕੌਣ ਹੱਕਦਾਰ ਹੈ ਸਕੀਮ ਦਾ। ਇਹ ਯੋਜਨਾ ਉਹਨਾਂ ਕਿਸਾਨਾਂ ਲਈ ਹੈ ਜਿਨ੍ਹਾਂ ਨੇ ਸਰਕਾਰੀ ਜਾਂ ਕੋਆਪਰੇਟਿਵ ਬੈਂਕ ਤੋਂ ਲੋਨ ਲਿਆ ਸੀ ਅਤੇ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਉਹ ਲੋਨ ਵਾਪਸ ਨਹੀਂ ਦੇ ਸਕੇ ਸਨ। ਉਸ ਤੋਂ ਬਾਅਦ ਗੱਲ ਕਰੀਏ ਕਿੰਨਾ ਲੋਨ ਮਾਫ ਹੋ ਮਾਫ ਹੋਵੇਗਾ, ਤਾਂ ਹਰ ਕਿਸਾਨ ਦਾ ਦੋ ਲੱਖ ਰੁਪਏ ਤੱਕ ਦਾ ਲੋਨ ਮਾਫ ਹੋ ਸਕਦਾ ਹੈ। ਜੇ ਤੁਹਾਡਾ ਲੋਨ ਇਸ ਤੋਂ ਵੱਧ ਹੈ ਤਾਂ ਤੁਸੀਂ ਜਿਹੜਾ ਛੋਟ ਵੀ ਲੈ ਸਕਦੇ ਹੋ। ਠੀਕ ਹੈ, ਜੇ ਦੋ ਲੱਖ ਤੋਂ ਵੱਧ ਹੈ ਤਾਂ ਤੁਹਾਨੂੰ ਛੋਟ ਵੀ ਮਿਲ ਜਾਏਗੀ। ਕੀ ਸਿਰਫ ਕਰਜ਼ਾ ਜਾਂ ਵਿਆਜ ਵੀ? ਜਿਹੜਾ ਕਰਜ਼ਾ ਮਾਫ ਹੋਇਆ ਕਿ ਵਿਆਜ ਵੀ ਮਾਫ ਹੋਈ ਹੈ, ਤਾਂ ਉਹਦੇ 'ਤੇ ਗੱਲ ਕਰਦੇ ਹਾਂ। ਸਰਕਾਰ ਸਿਰਫ ਮੂਲ ਕਰਜ਼ੇ ਹੀ ਨਹੀਂ, ਸਗੋਂ ਵਿਆਜ ਅਤੇ ਪੈਨਲਟੀ ਵੀ ਮਾਫ ਕਰ ਰਹੀ ਹੈ। ਠੀਕ ਹੈ, ਸਰਕਾਰ ਜਿਹੜੀ ਹੈ ਵਿਆਜ ਅਤੇ ਪੈਨਲਟੀ ਵੀ ਮਾਫ ਕਰਦੀ ਪਈ ਹੈ। ਉਸ ਤੋਂ ਬਾਅਦ ਗੱਲ ਕਰੀਏ ਦਸਤਾਵੇਜ਼ ਕੀ ਲੱਗਣਗੇ, ਯਾਨੀ ਕਿ ਡਾਕੂਮੈਂਟਸ ਤੁਹਾਨੂੰ ਕੀ ਕੀ ਚਾਹੀਦੇ ਹੈ। ਤੁਹਾਨੂੰ ਆਧਾਰ ਕਾਰਡ, ਜ਼ਮੀਨ ਦੇ ਕਾਗਜ਼ ਯਾਨੀ ਕਿ ਫਰਦ ਦੇ ਕਾਗਜ਼, ਬੈਂਕ ਪਾਸਬੁੱਕ, ਲੋਨ ਪੇਪਰ ਲੈ ਕੇ ਜਾਣੇ ਪੈਣਗੇ। ਇਹ ਸਭ ਚੀਜ਼ਾਂ ਬਿਨਾਂ ਦਲਾਲ ਦੇ ਤੁਸੀਂ ਕਰ ਸਕਦੇ ਹੋ। ਠੀਕ ਹੈ, ਤੁਹਾਨੂੰ ਕਿਸੇ ਵੀ ਕਿਸੇ ਵੀ ਵਿਚੋਲੀਏ ਨੂੰ ਵਿੱਚ ਪਾਉਣ ਦੀ ਲੋੜ ਨਹੀਂ। ਤੁਸੀਂ ਸਿਰਫ ਆਪਣੇ ਜਿਹੜੇ ਡਾਕੂਮੈਂਟਸ ਤੁਹਾਨੂੰ ਦੱਸੇ, ਆਧਾਰ ਕਾਰਡ, ਜ਼ਮੀਨ ਦੇ ਕਾਗਜ਼ ਅਤੇ ਬੈਂਕ ਪਾਸਬੁੱਕ ਲੈ ਕੇ ਜਾਣਾ ਹੈ। ਤੁਹਾਨੂੰ ਕਿਸੇ ਵੀ ਦਲਾਲ ਨੂੰ ਵਿੱਚ ਪਾਉਣ ਦੀ ਲੋੜ ਨਹੀਂ। ਕਿਸਾਨਾਂ ਲਈ ਚੇਤਾਵਨੀ: ਕਿਸੇ ਦਲਾਲ ਜਾਂ ਵਿਚੋਲੀਏ ਤੋਂ ਭਰੋਸ 'ਤੇ ਭਰੋਸਾ ਨਾ ਕਰੋ। ਸਾਰੀ ਪ੍ਰਕਿਰਿਆ ਮੁਫਤ ਹੈ ਅਤੇ ਸਰਕਾਰ ਨੇ ਕਿਹਾ ਹੈ ਕਿ ਕਿਸੇ ਤੋਂ ਪੈਸੇ ਨਾ ਲਏ ਜਾਣ। ਠੀਕ ਹੈ, ਜਿਹੜੇ ਵਿਚੋਲੀਏ ਬੰਦੇ ਹੁੰਦੇ ਨੇ, ਕਈ ਦਲਾਲ ਹੁੰਦੇ ਨੇ, ਤੁਹਾਨੂੰ ਬਹਿਲਾ ਫੁਸਲਾ ਕੇ ਕਹਿੰਦੇ ਨੇ ਕਿ ਦੋ ਹਜ਼ਾਰ ਦੇ ਤੇਰਾ ਕੰਮ ਕਰਾ ਦਾਂਗਾ, ਹਜ਼ਾਰ ਦੇ ਤੇਰਾ ਕੰਮ ਕਰਾ। ਇਸ ਤਰ੍ਹਾਂ ਕੋਈ ਵੀ ਸਰਕਾਰੀ ਫੀਸ ਨਹੀਂ ਹੈਗੀ। ਸਰਕਾਰ ਵੱਲੋਂ ਇਹ ਸਾਰਾ ਜਿਹੜੇ ਫਾਰਮ ਨੇ ਇਹ ਮੁਫਤ ਰੱਖੀ ਗਈ ਸਕੀਮ, ਕੋਈ ਵੀ ਤੁਹਾਡੇ ਕੋਲ ਪੈਸੇ ਨਹੀਂ ਲਏ ਜਾਣਗੇ ਇਹਦੇ।
ਉਸ ਤੋਂ ਗੱਲ ਕਰੀਏ ਸਰਕਾਰ ਦਾ ਉਦੇਸ਼ ਦੀ, ਇਹ ਇਸ ਯੋਜਨਾ ਦਾ ਮੁੱਖ ਮਕਸਦ ਹੈ ਕਿ ਕਿਸਾਨ ਕਰਜ਼ੇ ਤੋਂ ਮੁਕਤ ਹੋ ਕੇ ਨਵੀਂ ਸ਼ੁ- ਸ਼ੁਰੂਆਤ ਕਰ ਸਕਣ ਅਤੇ ਖੁਸ਼ਹਾਲ ਜੀਵਨ ਜੀ ਸਕਣ। ਠੀਕ ਹੈ, ਸਰਕਾਰ ਦਾ ਜਿਹੜਾ ਉਦੇਸ਼ ਹੈ ਇਸ ਸਕੀਮ ਨੂੰ ਲੈ ਕੇ, ਉਹ ਹੈ ਕਿ ਕਿਸਾਨ ਕਰਜ਼ੇ ਤੋਂ ਮੁਕਤ ਹੋ ਜਾਣ ਅਤੇ ਜਿਹੜੀ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਸਕਣ ਅਤੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਸਕਣ। ਠੀਕ ਹੈ, ਹੋਰ ਯੋਜਨਾਵਾਂ, ਇਸ ਦੇ ਨਾਲ ਸਰਕਾਰ ਹੋਰ ਵੀ ਯੋਜਨਾਵਾਂ ਲੈ ਕੇ ਆ ਰਹੀ ਹੈ, ਜਿਵੇਂ ਫਸਲ ਬੀਮਾ ਯੋਜਨਾ, ਮੁਫਤ ਬਿਜਲੀ ਯੂਨਿਟ, ਖੇਤੀ ਮਸ਼ੀਨਰੀ ਅਤੇ ਸਬਸਿਡੀ ਆਦਿ। ਇਹ ਜਿਹੜੀ ਆਉਣ ਵਾਲੇ ਟਾਈਮ 'ਚ ਜਿਹੜੀ ਯੋਜਨਾਵਾਂ ਚੱਲਣਗੀਆਂ ਸਰਕਾਰ ਵੱਲੋਂ, ਇੱਕ ਤਾਂ ਫਸਲ ਬੀਮਾ ਯੋਜਨਾ, ਮੁਫਤ ਬਿਜਲੀ ਯੂਨਿਟ, ਖੇਤੀ ਮਸ਼ੀਨਰੀ ਅਤੇ ਸਬਸਿਡੀ ਆਦਿ। ਤੁਸੀਂ ਐਦੀ ਇੱਦਾਂ ਦੀ ਖਬਰ ਜਾਣਨ ਲਈ ਜਾਂ ਜੋ ਸਬਸਿਡੀ ਆਉਂਦੀ ਹੈ, ਕੋਈ ਨਵੀਂ ਸਕੀਮਸ ਆਉਂਦੀਆਂ ਜਾਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਠੀਕ ਹੈ, ਅਗਲਾ ਕੀ? ਅਗਲਾ ਹੈ ਕਿਸਾਨ ਲਈ ਸੁਝਾਅ। ਇੱਕ ਛੋਟਾ ਜਿਹਾ ਸੁਝਾਅ ਹੈ ਕਿਸਾਨਾਂ ਲਈ, ਆਪਣੇ ਬੈਂਕ ਦੇ ਖਾਤੇ ਚੈੱਕ ਕਰੋ ਅਤੇ ਦੇਖੋ ਕਿ ਤੁਹਾਡਾ ਨਾਮ ਲੋਨ ਲਿਸਟ ਵਿੱਚ ਹੈ ਜਾਂ ਨਹੀਂ। ਠੀਕ ਹੈ, ਸੁਝਾਅ ਹੈ ਤੁਹਾਡੇ ਲਈ ਆਪਣਾ, ਜਿਹੜਾ ਤੁਸੀਂ ਬੈਂਕ ਖਾਤਾ ਚੈੱਕ ਕਰੋ ਅਤੇ ਲੋਨ ਦੀ ਸੂਚੀ ਵੇਖੋ, ਤੁਹਾਡਾ ਨਾਮ ਹੈ ਕਿ ਨਹੀਂ। ਜੇ ਕੋਈ ਸਮੱਸਿਆ ਆਵੇ ਤਾਂ, ਅਰਜ਼ੀ ਲਗਾਉਣ ਦੌਰਾਨ ਕੋਈ ਦਿੱਕਤ ਆਵੇ ਤਾਂ ਸਿੱਧੇ ਜ਼ਿਲ੍ਹਾ ਖੇਤੀ ਦਫ਼ਤਰ ਜਾਂ ਪੰਚਾਇਤ ਘਰ ਵਿੱਚ ਸੰਪਰਕ ਕਰੋ। ਅਗਰ ਤੁਹਾਨੂੰ ਜਿਹੜੀ ਅਰਜ਼ੀ ਲਗਾਓਗੇ ਉਹਦੇ ਦੌਰਾਨ ਕੁਛ ਵੀ ਦਿੱਕਤ ਆਉਂਦੀ, ਕੋਈ ਛੋਟੀ ਮੋਟੀ ਕੋਈ ਵੀ ਦਿੱਕਤ ਆਵੇ, ਤੁਸੀਂ ਜ਼ਿਲ੍ਹਾ ਖੇਤੀ ਦਫ਼ਤਰ ਜਾਂ ਪੰਚਾਇਤ ਘਰ ਵਿੱਚ ਸੰਪਰਕ ਕਰਨਾ ਹੈ। ਉਸ ਤੋਂ ਗੱਲ ਕਰੀਏ ਕਦੋਂ ਆਵੇਗਾ ਫਾਇਦਾ। ਸਰਕਾਰ ਨੇ ਐਲਾਨ ਕੀਤਾ ਕਿ ਪਹਿਲਾ ਹਿੱਸਾ ਸਤੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਕਿਸਾਨਾਂ ਦੇ ਖਾਤੇ ਵਿੱਚ ਜਮ੍ਹਾਂ ਕਰਵਾਇਆ ਜਾਏਗਾ। ਠੀਕ ਹੈ, ਸਰਕਾਰ ਨੇ ਐਲਾਨ ਕਰ ਦਿੱਤਾ ਕਿ ਜਿਹੜਾ ਪਹਿਲਾ ਹਿੱਸਾ ਹੈ, ਯਾਨੀ ਕਿ ਜਿਹੜਾ ਪਹਿਲਾ ਆਪਣਾ ਜਿਵੇਂ ਹਿੱਸਾ ਜੋ ਵੀ ਹੈ, ਜੋ ਵੀ ਬਣਿਆ ਤੁਹਾਡਾ ਹਿੱਸਾ, ਤਾਂ ਉਹ ਜਿਹੜਾ ਸਤੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਕਿਸਾਨਾਂ ਦੇ ਖਾਤੇ ਵਿੱਚ ਆ ਜਾਵੇਗਾ। ਉਸ ਤੋਂ ਬਾਅਦ ਆਖਰੀ ਗੱਲ ਕਰਦੇ ਹੋਏ ਵੀਡੀਓ ਨੂੰ ਸਮਾਪਤ ਕਰਾਂਗੇ। ਇੱਕ ਤਾਂ ਹੈ ਕਿ ਇਹ ਜਿਹੜਾ ਮੌਕਾ ਹੈ, ਤੁਸੀਂ ਮੌਕਾ ਗਵਾਓ ਨਾ, ਆਪਣਾ ਆਪਣਾ ਹੱਕ ਲਓ ਅਤੇ ਕਰਜ਼ੇ ਦੀ ਚਿੰਤਾ ਨੂੰ ਤੋਂ ਮੁਕਤ ਹੋ ਜਾਓ। ਜੇ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਸਾਂਝਾ ਕਰੋ ਤਾਂ ਕਿ ਹਰ ਕਿਸਾਨ ਨੂੰ ਜਾਣਕਾਰੀ ਮਿਲ ਸਕੇ। ਮਿਲਦੇ ਹਾਂ ਕਿਸੇ ਇੱਦਾਂ ਹੀ ਨਵੀਂ ਵੀਡੀਓ 'ਚ।